ਜਵਾਨੀ ਨੂੰ ਕੋਈ ਨਹੀਂ ਜਿੱਤ ਸਕਦਾ ਜੀ, ਕਿਉਂਕਿ ਜਵਾਨੀ ਦਾ ਆਪਣੀ ਸੋਚ, ਇੱਥੋਂ ਤੱਕ ਕਿ ਜਵਾਨੀ ਦੇ ਦਿਨਾਂ ਵਿੱਚ ਤਾਂ ਬੰਦਾ ਆਪਣੀ ਜਿਸ ਮਾਂ ਦਾ ਦੁੱਧ ਪੀਤਾ, ਜਿਸ ਪਿਓ ਨੇ ਪਾਲਿਆ, ਉਹਦੀ ਪਰਵਾਹ ਵੀ ਨਹੀਂ ਕਰਦਾ, ਕਿਉਂਕਿ ਜਵਾਨੀ ਇੱਕ ਹੜ੍ਹ ਹੈ ਜੀ, ਜਵਾਨੀ ਇੱਕ ਨਸ਼ਾ ਹੈ, ਇਹਨੂੰ ਕਿਸੇ ਨਸ਼ੇ ਦੀ ਲੋੜ ਹੀ ਨਹੀਂ, ਕਿਉਂਕਿ ਜਵਾਨੀ ਆਪਣੇ ਆਪ ਵਿੱਚ ਹੀ ਐਡਾ ਵੱਡਾ ਨਸ਼ਾ ਹੈ। ਇਸ ਨਸ਼ੇ ਵਿੱਚ ਸਭ ਕੁਝ ਬੰਦਾ ਭੁੱਲ ਜਾਂਦਾ ਹੈ। ਜਵਾਨੀ ਨੂੰ ਕੋਈ ਨਹੀਂ ਖਾ ਸਕਦਾ ਜੀ। ਜਵਾਨ ਤਾਂ ਆਕੜ ਕੇ ਤੁਰਦਾ, ਗੋਲੀ ਦੀ ਪਰਵਾਹ ਨਹੀਂ ਕਰਦਾ, ਉਹ ਤਲਵਾਰ ਦੀ ਪਰਵਾਹ ਨਹੀਂ ਕਰਦਾ। ਤੇ ਯਾਦ ਰੱਖਿਓ, ਜਿੱਦਣ ਜਵਾਨੀ ਨੂੰ ਢਾਣਾ ਹੈ ਨਾ, ਜਿਸ ਬੁਢੇਪੇ ਨੂੰ ਆਪਾਂ ਕਹਿੰਦੇ ਕਮਜ਼ੋਰ ਹੈ, ਬੁਢੇਪਾ ਨਿਰਬਲਤਾ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਜਵਾਨੀ ਕਿਸੇ ਤੋਂ ਨਹੀਂ ਢੱਠਦੀ, ਜਿੱਦਣ ਜਵਾਨੀ ਦੀ ਪਿੱਠ ਲਾਣੀ ਉਦਣ ਬੁਢੇਪੇ ਨੇ ਲਾਣੀ ਹੈ। ਜਵਾਨੀ ਨੂੰ ਹੋਰ ਕੋਈ ਨਹੀਂ ਖਾਂਦਾ, ਬੁਢੇਪਾ ਖਾਂਦਾ। ਆਸਾ ਕੀ ਵਾਰ ਚ ਬਚਨ ਹੈ, ਜਰ ਆਈ ਜੋਬਨ ਹਾਰਿਆ। ਮੈਂ ਜਦੋਂ ਪਾਠ ਕੀਤਾ ਮੇਰੇ ਮਨ ਚ ਆਇਆ ਵੀ ਜਵਾਨੀ ਤਾਂ ਕਿਸੇ ਤੋਂ ਹਾਰਦੀ ਨਹੀਂ, ਬੰਦਾ ਕਿਸੇ ਦੀ ਪਰਵਾਹ ਨਹੀਂ ਕਰਦਾ, ਪਰ ਮਹਾਰਾਜ ਕਹਿੰਦੇ ਜਿਸ ਬੁਢੇਪੇ ਨੂੰ ਤੂੰ ਨਿਰਬਲ ਕਮਜ਼ੋਰ ਸਮਝਣਾ, ਤੇਰੀ ਜਵਾਨੀ ਨੂੰ ਜਿੱਦਣ ਖਾਣਾ ਉਦਣ ਬੁਢੇਪੇ ਨੇ ਹੀ ਖਾਣਾ। ਜਰ ਆਈ ਜੋਬਨ ਹਾਰਿਆ, ਬੁਢੇਪਾ ਆਇਆ ਤੇ ਜਵਾਨੀ ਹਾਰ ਗਈ ਹੈ।
Download ShareChat.